ਮੇਰੇ ਮੈਂ ਉਰੇ ਖੜ੍ਹਿਆ ਦਾ ਗੇਟ ਮੂਹਰੇ
ਹੂੰ ਛੱਡ ਛੱਡ ਹੂੰ
ਤੇ ਬੱਚਿਆਂ ਵਾਲਾ ਪਹਿਲਾਂ ਟਰੱਕ ਲੰਘਿਆ ਤੂੜੀ ਵਾਲਾ, ਉਹਨੇ ਆਪਣੀ ਲਾ ਕੇ ਲਾਠੀ ਤਾਰ ਚੱਕ ਲਈ, ਮੁੜ ਕੇ ਬੱਚਿਆਂ ਵਾਲੀ ਬੱਸ ਆਈ, ਉਹਨੂੰ ਟੱਚ ਹੋ ਗਈ।
ਹੂੰ ਹੂੰ ਹੂੰ
ਮੈਂ ਆਪਣੀ ਜਾਨ ਤੇ ਖੇਡ ਕੇ ਬੱਚੇ ਬਚਾਏ ਨੇ।
ਹੂੰ ਹੂੰ
ਹੁਣ ਜੇ ਸਾਹਿਬ ਆ ਗਏ ਨੇ, ਤਾਰਾਂ ਲੱਗ ਲੱਗ ਕਰਤੀਆਂ।
ਹੂੰ
ਹਫ਼ਤਾ ਪਹਿਲਾਂ ਵੀ ਤਾਰਾਂ ਆਈ, ਮੈਂ ਰਸਤਾ ਖੁਲ੍ਹਾਇਆ ਸੀਗਾ ਵੀ ਚੱਲ ਹੋ ਜਾਊਗਾ, ਪਰ ਹੁਣ ਰਸਤਾ ਨਹੀਂ ਖੁੱਲੂਗਾ ਜਦ ਤੱਕ ਇਹ ਪੂਰਾ ਹੱਲ ਨਹੀਂ ਹੁੰਦਾ।
ਹੂੰ ਹੂੰ ਇਹ ਕਿੰਨੇ ਦਿਨ ਤੋਂ ਗਿਰੀਆਂ ਹੋਈਆਂ ਤਾਰਾਂ?
ਇਹਨੂੰ ਹਫ਼ਤਾ ਹੋ ਗਿਆ ਜੀ, ਪੂਰਾ ਪੂਰਾ ਹਫ਼ਤਾ ਹੋ ਗਿਆ ਜੀ।
ਇੱਕ ਹਫ਼ਤਾ ਹੋ ਗਿਆ, ਕੋ ਕੋਈ ਨਹੀਂ ਚੱਕਣਾ ਤਾਰ।
ਕੋਈ ਨਹੀਂ ਕੁਛ ਕਰਦਾ ਜੀ। ਮੈਂ ਵੀ ਵੀਡੀਓ ਬਣਾ।
ਤੇ ਪਿੰਡ ਦੇ ਵਿੱਚ ਲਾਈਟ
ਲਾਈਟ ਅੱਧੇ ਪਿੰਡ 'ਚ ਹੈਗੀ ਆ, ਅੱਧੇ 'ਚ ਹੈ ਨਹੀਂ।
ਅੱਛਾ, ਇੱਧਰ ਵਾਲੇ ਪਾਸੇ ਦੀ ਬੰਦ ਕਰਤੀ।
ਇੱਧਰ ਵਾਲੀ ਸਾਰੀ ਬੰਦ ਕਰਤੀ।
ਉਹ ਯਾਰ ਪਰਾਂ ਵੀ ਗਿਰੀਆਂ ਪਈਆਂ, ਚਾਰ ਚੁਫੇਰੇ ਉਹੀ ਹਾਲ
ਹੂੰ ਅੱਛਾ, ਕੀ ਹੁਣ ਅਗਲਾ
ਉੱਧਰ
ਹੋਇਆ ਪਿਆ।
ਐਕਸ਼ਨ ਕੀ ਹੈ ਤੁਹਾਡਾ? ਕੀ ਹੁਣ ਰੋਡ
ਅਗਲਾ ਐਕਸ਼ਨ ਇਹ ਹੈ ਵੀ ਜਦ ਤੱਕ ਇਹ ਹੱਲ ਨਹੀਂ ਹੁੰਦਾ, ਮੈਂ ਸੜਕ ਨਹੀਂ ਖੋਲ੍ਹੂੰਗਾ।
ਸੜਕ ਨਹੀਂ ਖੋਲ੍ਹਣੀ?
ਕੋਈ ਪ੍ਰਸ਼ਾਸਨ ਕਾ ਬੰਦਾ ਆ ਜੇ, ਕੋਈ ਪੁਲਿਸ ਆ ਜੇ, ਮੈਂ ਉਰੀ ਖੜ੍ਹਿਆ ਡਟਿਆ।
ਹਾਂਜੀ, ਠੀਕ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹ ਸਾਡੇ ਰੁਪਿੰਦਰ ਕੌਰ ਹੈ ਜੀ, ਸ਼ਿੰਗਾਰੀਵਾਲ ਜੀ।
ਕੀ ਨਾਮ ਹੈ ਜੀ ਆਪਣਾ? ਕਿਹੜਾ ਪਿੰਡ ਹੈ ਜੀ? ਕੀ ਗੱਲਬਾਤ ਹੋਈ?
ਸੁਬਾਹ ਦੀਆਂ ਇਹ ਤਾਰਾਂ ਇੱਦਾਂ ਹੀ ਥੱਲੇ ਡਿੱਗੀਆਂ ਹੋਈਆਂ, ਤਿੰਨ ਦਿਨ ਹੋ ਗਏ, ਨਾ ਕੋਈ ਠੀਕ ਕਰਨ ਆਉਂਦਾ ਇਹ ਲਾਈਟ। ਅਤੇ ਤਿੰਨ ਦਿਨ ਦੀ ਕੰਪਲੇਨ ਵੀ ਹੋਈ ਵੀ ਹੈ।
ਹੂੰ
ਕਹਿੰਦੇ ਆ ਬਿਜਲੀ ਗ੍ਰਿਡ ਵਿੱਚ ਉੱਥੇ ਬੰਦੇ ਨਹੀਂ ਹੈਗੇ।
ਹੂੰ
ਜੇ ਉੱਥੇ ਬੰਦੇ ਨਹੀਂ ਹੈਗੇ, ਬਿਜਲੀ ਗ੍ਰਿਡ ਨੂੰ ਉਹਨੂੰ ਬੰਦ ਕਰ ਦਿਓ, ਫਿਰ ਜਿੰਦਾ ਲਾ ਦਿਓ ਨਾ।
ਹੂੰ ਹੂੰ
ਜੇ ਹੁਣ ਇੱਥੇ ਕਿਸੇ ਬੱਚੇ ਦਾ ਨੁਕਸਾਨ ਹੋ ਜਾਂਦਾ, ਹੁਣ ਸਾਡੇ ਘਰ ਅੱਗ ਵੀ ਲੱਗ ਸਕਦੀ ਸੀ ਸੁਬਾਹ ਜਦੋਂ ਤਾਰਾਂ ਗਿਰੀਆਂ ਅਤੇ ਸਾਰੀਆਂ ਤਾਰਾਂ ਥੱਲੇ ਗਿਰੀਆਂ।
ਹੂੰ
ਅਸੀਂ ਭੱਜ ਕੇ ਆ ਕੇ ਆਪਣੇ ਬੱਚੇ ਬਚਾਏ ਆ ਅਤੇ ਤੀਹ ਪੈਂਤੀ ਬੱਚੇ ਤੇ ਬੱਸ ਵਿੱਚ ਜਦੋਂ ਇਹ ਤਾਰਾਂ ਡਿੱਗੀਆਂ ਥੱਲੇ।
ਹੂੰ ਇਹ ਰਾਸਤਾ ਹੀ ਰਾਸਤਾ ਬੰਦ ਕੀਤਾ ਹੋਇਆ ਤੁਸੀਂ ਇਸ ਕਰਕੇ
ਅਤੇ ਹੁਣ ਤੁਸੀਂ ਰਸਤਾ ਅਸੀਂ ਖੋਲ੍ਹਣਾ ਨਹੀਂ ਜੀ, ਜਦੋਂ ਤੱਕ ਲਾਈਟ ਠੀਕ ਨਹੀਂ ਹੁੰਦੀ ਅਸੀਂ ਰਸਤਾ ਨਹੀਂ ਖੋਲ੍ਹਣਾ ਹੈਗਾ।
ਰਸਤਾ ਬੰਦ ਕਰਕੇ ਰੱਖਣਾ।
ਹਾਂਜੀ, ਰਸਤਾ ਇੱਦਾਂ ਹੀ ਬੰਦ ਰਹੂਗਾ ਅਤੇ ਕੋਈ ਆ ਕੇ ਨਹੀਂ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ।
ਹੂੰ
ਅਸੀਂ ਸਾਰਾ ਮੀਂਹ, ਸਾਡੇ ਤਿੰਨੇ ਜਨਾਨੀਆਂ, ਪਰ ਮੇਰੀ ਸੱਸ, ਅਸੀਂ ਅਸੀਂ ਸਾਰੀਆਂ ਬਾਹਰ ਖੜ੍ਹੀਆਂ ਰਹੀਆਂ। ਅਸੀਂ ਜਨਾਨੀਆਂ ਨੇ ਸਿਰੇ ਤੋਂ ਲੈ ਕੇ ਸਿਰੇ ਘਰ ਤੱਕ ਕੋਈ ਬੰਦਾ ਨਹੀਂ ਬਾਹਰ ਨਿਕਲਿਆ, ਕੋਈ ਬੱਚਾ ਵੀ ਬਾਹਰ ਨਹੀਂ ਨਿਕਲਿਆ ਹੈਗਾ।
ਬਿਜਲੀ ਮਹਿਕਮੇ ਨੂੰ ਫੋਨ ਕੀਤਾ ਸੀ?
ਤਿੰਨ ਉਹੀ ਦੱਸ ਰਹੇ ਹਾਂ ਕਿ ਤਿੰਨ ਦਿਨ ਹੋ ਗਏ ਇੱਥੇ ਤਾਂ ਇੱਧਰ ਇਹ ਤਾਂ ਇੱਥੇ ਤਾਰਾਂ ਲਟਕਦੀਆਂ ਤੀਆਂ ਅਤੇ ਇੱਥੋਂ ਇਹ ਅੱਗ ਵੀ ਨਿਕਲਦੀ ਰਹੀ ਹੈ, ਕਰੰਟ ਵੀ ਆਉਂਦਾ ਰਿਹਾ। ਫਿਰ ਹੁਣ ਸੁਬਾਹ ਸਾਡੇ ਗੇਟ ਦੇ ਵਿੱਚ ਕਰੰਟ ਵੀ ਤਾਂ ਅਸੀਂ ਵੀ ਬਚੇ।
ਕਿੰਨਾ ਕੁ ਵੱਡਾ ਖਤਰਾ ਜੀ ਇਹਦੇ ਇਸ ਤਰ੍ਹਾਂ ਕਰੰਟ ਜੀ?
ਦੇਖੋ ਹੁਣ ਤੁਹਾਡੇ ਸਾਹਮਣੇ ਹੈ ਜੀ ਖਤਰਾ, ਸਾਰੇ ਪਿੰਡ ਨੂੰ ਇਹ ਖਤਰਾ, ਸਾਨੂੰ ਇਕੱਲਿਆਂ ਨੂੰ ਤਾਂ ਖਤਰਾ ਨਹੀਂ। ਅਤੇ ਮੀਟਰ ਕਿਹੜਾ ਸਾਡੇ ਮੇਰੇ ਇਕੱਲੀ ਦੇ ਲੱਗੇ ਹੋਏ ਆ, ਸਭ ਦੇ ਸਭ ਘਰਾਂ ਦੇ ਲੱਗੇ ਹੋਏ ਆ, ਮੇਰੇ ਇਕੱਲੇ ਦੇ ਮੀਟਰ ਤਾਂ ਖਰਾਬ ਨਹੀਂ ਹੋਏ ਵੇ।
ਹੂੰ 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 ਹੂੰ
ਜ਼ਿਆਦਾ ਨੁਕਸਾਨ ਹੁਣ ਕਿਹਨੂੰ ਆ? ਦੇਖੋ ਖੰਭਾ ਸਾਡੇ ਬਾਥਰੂਮਾਂ 'ਤੇ ਡਿੱਗਿਆ ਪਿਆ ਏ।
ਹੂੰ
ਫਿਰ ਹੁਣ ਇਹ ਦੇਖੋ ਤੁਸੀਂ ਕਿਹਦੀ ਗਲਤੀ ਆ ਇਹਦੇ ਵਿੱਚ।
ਉਦੋਂ ਤੱਕ ਤੁਸੀਂ ਰੋਡ ਨਹੀਂ ਖੋਲ੍ਹੋ ਜਦੋਂ ਤੱਕ ਤਾਰਾਂ ਨਹੀਂ।
ਅਸੀਂ ਰੋਡ ਨਹੀਂ ਖੋਲ੍ਹਣਾ ਹੈਗਾ ਉਦੋਂ ਤੱਕ, ਇਹ ਰਸਤਾ ਇੱਦਾਂ ਹੀ ਬੰਦ ਰਹੂਗਾ। ਅਸੀਂ ਆਵਾਜਾਈ ਇੱਥੋਂ ਲੰਘਣ ਨਹੀਂ ਦੇਣੀ ਹੈਗੀ।
ਕੀ ਕੀ ਨਾਮ ਹੈ ਜੀ ਆਪਣਾ?
ਨਹੀਂ ਖੁੱਲੇਗਾ ਜਮਾਂ ਵੀ। ਸੁਰਿੰਦਰ ਕੌਰ ਜੀ, ਸ਼ਿੰਗਾਰੀਵਾਲ ਤੋਂ ਬੋਲਦੀ ਹਾਂ ਜੀ।
ਕੀ ਗੱਲਬਾਤ ਹੋਈ? ਹੂੰ
ਤੇ ਬਿਜਲੀ ਸਾਡੀ ਤਿੰਨ ਚਾਰ ਦਿਨਾਂ ਤੋਂ ਖਰਾਬ ਹੋਈ ਵੀ ਹੈ, ਤਾਰਾਂ ਟੁੱਟ ਕੇ ਨੀਚੇ ਗਿਰੀਆਂ ਵੀ ਹੈ ਤੇ ਐਦਾਂ ਹੀ ਪਈਆਂ।
ਹੂੰ
ਨਾ ਅਸੀਂ ਕੰਪਲੇਂਟ ਵੀ ਕਰਤੀ, ਨਾ ਕੋਈ ਬਿਜਲੀ ਵਾਲਾ ਆਉਂਦਾ ਏ ਤੇ ਨਾ ਹੀ ਕੋਈ ਹੈਲਪ ਕਰਨ ਆਉਂਦਾ ਏ ਤੇ ਨਾ ਅੱਗੇ ਦੇ ਉਹ ਕਹਿੰਦੇ ਆ ਬਈ ਇੱਥੇ ਕੋਈ ਦਫ਼ਤਰ 'ਚ ਹੈ ਨਹੀਂ ਬੰਦਾ।
ਅ, ਕਾਫੀ ਲੰਬਾ ਸਮਾਂ ਤੁਸੀਂ ਵੀ ਪਿੰਡ ਦੇ ਉੱਤੇ ਸਿਆਸਤ ਕੀਤੀ ਹੈ, ਸਰਪੰਚ ਰਹੇ ਹੋ, ਤਾਂ ਤਾਰਾਂ ਟੁੱਟੀਆਂ ਬਿਜਲੀ ਦੀਆਂ, ਕਿੰਨਾ ਕੁ ਮੁਸ਼ਕਲ ਹੈ?
ਛੇ ਮਹੀਨੇ ਹੋ ਗਏ, ਐਤਕੀ ਸਾਰਾ ਹੀ ਪਿੰਡ ਦੁਖੀ ਆ।
ਹੂੰ
ਮੈਂ ਕਹਿੰਦਾ ਵੀ ਪੁੱਛੇ ਨਾ ਕੁਛ, ਬਿਜਲੀ ਇੱਕ ਦਿਨ ਆਉਂਦੀ, ਦੋ ਦਿਨ ਆਉਂਦੀ ਨਹੀਂ।
ਹੂੰ ਇਹ ਤਾਰਾਂ
ਵੀ ਜਨਰੇਟਰ ਚੱਲ ਰਹੇ, ਕਿਸੇ ਕੇ ਜਨਰੇਟਰ ਨਹੀਂ, ਵਿਚਾਰੇ ਬਾਹਰ ਪਏ।
ਤਾਰਾਂ ਡਿੱਗੀਆਂ ਹੋਈਆਂ, ਕਿੰਨਾ ਕੁ ਖਤਰਾ ਜੀ ਤੁਹਾਡਾ?
ਤਾਰਾਂ ਡਿੱਗੀਆਂ, ਕੋਈ ਵੀ ਮਰ ਸਕਦਾ। ਮੈਨੂੰ ਤਿੰਨ ਦਿਨ ਹੋ ਗਏ ਖੁਦ ਫੋਨ ਕਰਦੇ ਨੂੰ ਵੀ ਆ ਕੇ ਸਾਂਭੋ, ਆ ਕੇ ਸਾਂਭੋ, ਕੋਈ ਸਾਂਭਦਾ ਹੀ ਨਹੀਂ ਹੈ।
ਹੂੰ ਤੁਸੀਂ ਰੋਡ ਹੀ ਬੰਦ ਕਰਤਾ।
ਫਿਰ ਰੋਡ ਦਾ ਤਾਂ ਬੰਦ ਕਰਿਆ, ਉਹ ਮਰਨੇ ਦਾ ਖਤਰਾ ਤਾਂ ਕੋਈ ਮਰ ਜਾਂਦਾ।
ਹੂੰ।
ਐਕਸੀਡੈਂਟ ਹੋ ਗਿਆ ਹੋ ਜਾਂਦਾ ਕਿਸੇ ਦਾ, ਮਰ ਜਾਂਦਾ, ਕੋਈ ਹੋਰ ਵੀ ਮਰ ਸਕਦਾ ਤਾਂ ਉਰੇ।
ਠੀਕ। ਤੁਸੀਂ ਪਹੁੰਚੇ ਹੋ ਤਾਂ ਕੀ ਕਾਰਨ ਹੈ ਜੀ ਤਾਰਾਂ ਟੁੱਟੀਆਂ ਹੋਈਆਂ, ਲੋਕ ਪਰੇਸ਼ਾਨ ਨੇ, ਤਿੰਨ ਦਿਨ ਤੋਂ ਦੱਸ ਰਹੇ ਨੇ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਹਾਂਜੀ, ਉਹ ਬੰਦੇ ਹੜਤਾਲ 'ਤੇ ਹੈ ਜੀ ਸਾਡੇ, ਮੇਰੇ ਕੋਲ ਕੋਈ ਬੰਦਾ ਨਹੀਂ ਹੈ।
ਹੂੰ ਹੂੰ
ਹੁਣ ਮੈਂ ਤਾਂ ਸਗੋਂ ਨਾਲ ਲਾ ਕੇ ਇਹਦੇ ਬੰਦੇ ਦੇ ਕਿਸੇ ਪ੍ਰਾਈਵੇਟ ਲੈ ਕੇ ਤਾਂ ਮੈਂ ਸਾਈਡ ਨੂੰ ਕਰ ਰਿਹਾ, ਤਾਰਾਂ ਕਰਾ ਰਿਹਾ ਆਪ।
ਤੇ ਫਿਰ ਹੁਣ ਇਹਦਾ ਹੱਲ ਕਿਵੇਂ ਹੋਏਗਾ ਜੀ?
ਹੱਲ ਹੋਣਗੇ, ਬੰਦੇ ਆ ਜਾਊਗੇ ਤਾਂ ਆਪਾਂ ਕਰਾ ਦਾਂਗੇ, ਕੋਈ ਨਹੀਂ ਹੈ ਨਾ।
ਫਿਰ ਖਤਰਾ ਨਹੀਂ ਹੋਏਗਾ ਕਾਫੀ?
ਹੈਂ,
ਲ- ਲੋਕਾਂ ਨੇ ਰੋਡ ਜਾਮ ਕਰਤਾ, ਕਹਿੰਦੇ ਰੋਡ ਨਹੀਂ ਖੋਲ੍ਹਣਾ ਅਸੀਂ।
ਚਲੋ ਹੁਣ ਕਿਆ ਕਰ ਸਕਦੇ ਲੋਕਾਂ ਦੀ ਗੱਲ ਹੈ। ਹਾਂ ਹਾਂ, ਧਿਆਨ 'ਚ ਹੈ ਹੀ ਆ ਉਹਨਾਂ ਦੇ, ਵੀਡੀਓ ਭੇਜੀ ਵੀ ਉਹਨਾਂ ਨੂੰ।
ਐਸ ਡੀ ਓ ਸਾਹਿਬ ਦੇ ਧਿਆਨ ਚ ਲਿਆ ਤੇ ਤੁਸੀਂ? ਠੀਕ ਹੈ, ਤੁਸੀਂ ਹੁਣ ਟੇਪ ਵਗੈਰਾ ਲਾ ਰਹੇ ਤਾਰਾਂ ਨੂੰ?
ਉਹ ਟੇਪ ਕਿਆ ਤਾਰਾਂ ਲਾ ਕਰ ਰਿਹਾ, ਪ- ਪਰੇ ਕਰ ਰਿਹਾ ਤਾਂ ਸੜਕ ਵਿਹਲੀ ਕਰ ਰਹੇ।
ਹੱਲ ਕਰ। ਜਿਹੜੇ ਅੱਜ ਸੰਗਾਰੀ ਵਾਲਾ ਪਿੰਡ ਦੇ ਵਿੱਚ ਰੋਡ ਬੰਦ ਕੀਤਾ ਹੋਇਆ ਸੀ, ਦੱਸਿਆ ਰਿਹਾ ਕਿ ਤਿੰਨ ਦਿਨ ਤੋਂ ਹੋ ਗਏ ਕਿ ਬਿਜਲੀ ਤਾਰ ਟੁੱਟੀਆਂ ਹੋਈਆਂ ਨੇ, ਲੋਕਾਂ ਨੂੰ ਖਤਰਾ ਸੀ, ਪਰ ਬਿਜਲੀ ਮਹਿਕਮੇ ਵੱਲੋਂ ਕੋਈ ਨਾ ਸੁਣਵਾਈ ਹੋਣ ਕਰਕੇ ਲੋਕ ਦੁਖੀ ਸੀ ਜੀ। ਤੁਸੀਂ ਮੌਕੇ ਤੇ ਪਹੁੰਚੇ ਹੋ, ਇਨਫੋਰਮੇਸ਼ਨ ਤੁਹਾਡੇ ਕੋਲ ਆਈ ਹੈ, ਤਾਂ ਕੀ ਹੁਣ ਰੋਡ ਖੁਲਵਾਇਆ ਜਾ ਰਿਹਾ ਜੀ?
ਰੋਡ ਖੁਲਵਾ ਦਿੱਤਾ ਗਿਆ।
ਹਾਂਜੀ।
ਬਿਜਲੀ ਮਹਿਕਮੇ ਨੂੰ ਹਦਾਇਤ ਕਰ ਦਿੱਤੀ ਵੀ ਜਲਦੀ ਤੋਂ ਜਲਦੀ ਜਿਹੜੀਆਂ ਤਾਰਾਂ ਤੇ ਖੰਭੇ ਨੇ ਠੀਕ ਕਰੋ, ਠੀਕ ਹੈ, ਕਿਉਂਕਿ ਇੱਥੇ ਆਵਾਜਾਈ ਰਹਿੰਦੀ ਹੈ ਬੱਚਿਆਂ ਦੀ, ਸਕੂਲੀ ਬੱਚਿਆਂ ਦੀ, ਹੋਰ ਕਾਫੀ ਪਬਲਿਕ ਦੀ।
ਹੂੰ ਹਾਂਜੀ।
ਤੇ ਮੈਂ ਐਸਡੀਓ ਸਾਹਿਬ ਨਾਲ ਵੀ ਗੱਲ ਹੋਈ, ਜੇਈ ਸਾਹਿਬ ਨੇ, ਉਹ ਕਹਿੰਦੇ ਅਸੀਂ ਕਰਵਾ ਦਿੰਦੇ ਹੁਣੇ।
ਸਰ, ਐਸ ਡੀ ਓ ਸਾਹਿਬ ਨਾਲ ਕੀ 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 ਵਾਅਦਾ ਕੀਤਾ ਉਹਨਾਂ ਨੇ, ਕੀ ਭਰੋਸਾ ਦਿੱਤਾ?
ਉਹ ਕਹਿੰਦੇ ਵੀ ਅਸੀਂ ਬੰਦੇ ਸਾਡੇ ਕਿਤੇ ਹੋਰ ਸਾਈਡ ਤੇ ਗਏ ਹੋਏ ਨੇ, ਉਧਰੋਂ ਬੁਲਾ ਕੇ ਅਸੀਂ ਕੰਮ ਕਰਾ ਦਿੰਦੇ ਹੁਣੇ।
ਹਾਂਜੀ। ਤੇ ਇਹਨੇ ਲੋਕਾਂ ਨੇ ਭਰੋਸਾ ਦਿੱਤਾ ਤੁਸੀਂ ਹੁਣ
ਲੋਕਾਂ ਨੇ ਭਰੋਸਾ ਦੇ ਦਿੱਤਾ ਵੀ ਤੁਹਾਡਾ ਜਿਹੜਾ ਇਹ ਮੈਟਰ ਹੱਲ ਹੋਏਗਾ, ਠੀਕ ਨਹੀਂ, ਸ਼ਾਮ ਤੱਕ।
ਹਾਂਜੀ, ਠੀਕ।